ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਪੱਟੀ ਜੀ ਦੀ ਪ੍ਰਧਾਨਗੀ ਵਿੱਚ ਅੱਜ ਅੰਮ੍ਰਿਤਸਰ ਭੰਡਾਰੀ ਪੁਲ ਵਿਖੇ ਰੋਸ ਮਾਰਚ ਕੱਢਿਆ ਗਿਆ।
ਹਾਂਜੀ ਭੱਟੀ ਸਾਹਿਬ।
ਅੱਜ ਜੀ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਸਾਡੇ ਪੱਤਰਕਾਰ ਸੀ, ਉਹਨਾਂ ਨੇ ਬਕਾਇਦਾ ਤੌਰ ਤੇ ਇੱਕ ਰੋਸ ਮਾਰਚ ਕੀਤਾ ਵਾ ਤੇ ਰੋਸ ਮਾਰਚ ਦੇ ਮੇਨ ਸਾਡੀ ਮੰਗ ਇਹ ਸੀ ਵੀ ਜਿਹੜੇ ਸਰਕਾਰੀ ਕਾਰਡ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੇ ਸੀ, ਕੈਪਟਨ ਕੈਪਟਨ ਸਾਹਿਬ ਨੇ ਜਾਰੀ ਰੱਖੇ, ਉਹਨਾਂ 'ਚ ਕਟੌਤੀ ਕੀਤੀ ਗਈ ਹੈ। ਮੈਂ ਸੋਚਦਾ ਵੀ ਸਰਕਾਰ ਦਾ ਸ਼ਾਇਦ ਮੁੱਖ ਮੰਤਰੀ ਦਾ ਕੋਈ ਰੋਲ ਨਾ ਹੋਵੇ ਤੇ ਥੱਲੇ ਮਸ਼ੀਨਰੀ ਜਿਹੜੀ ਆ ਉਹ ਜਾਣਬੁੱਝ ਕੇ ਜਿਹੜੀ ਸਰਕਾਰ ਨੂੰ ਬਦਨਾਮ ਕਰਨ ਤੇ ਤੁਲੀ ਹੋਈ ਹੈ। ਇਸ ਕਰਕੇ ਅਸੀਂ ਪਹਿਲੀ ਮੰਗ ਤੇ ਇਹ ਰੱਖੀ ਹੈ ਵੀ ਜਿਹੜੇ ਵੀ ਕਾਰਡ ਬਕਾਇਦਾ ਰਹਿ ਗਏ, ਬਾਕੀ ਰਹਿ ਗਏ ਨੇ, ਜਿਹੜੇ ਪਿਛਲੀ ਵਾਰੀ ਬਣੇ ਸੀ ਐਤਕੀ ਨਹੀਂ ਬਣੇ, ਜਾਂ ਜਿਹੜੇ ਸਾਡੇ ਯੂਟਿਊਬਰ, ਜਿਹੜੇ ਵੱਡੇ ਯੂਟਿਊਬਰ ਨੇ, ਉਹਨਾਂ ਦੇ ਕਾਰਡ ਬਣਾਏ ਜਾਣ। ਇਹਨਾਂ ਨੇ ਕ੍ਰਾਈਟੀਰੀਆ ਬਣਾਤਾ ਜੀ, ਆਹ ਕ੍ਰਾਈਟੀਰੀਆ ਜੀ, ਵੱਡੀ ਅਖਬਾਰ ਦੇ ਇੰਨੇ ਬਣ ਗਏ, ਛੋਟੀ ਦੇ ਵੱਡੀ ਅਖਬਾਰ ਤੇ ਛੋਟੀ ਅਖਬਾਰ ਦਾ ਮਤਲਬ ਕੀ? ਕਿਸੇ ਨੇ ਠੂਏ ਨੂੰ ਕਿਹਾ ਸੀ ਨਾ ਵੀ ਇਹ ਠੂਆ ਕਿੰਨੇ ਦਾ ਸੀ? ਕਹਿੰਦਾ ਅੱਠ ਰੁਪਈਏ ਦਾ। ਆਹ ਵੱਡਾ ਕਿੰਨੇ ਦਾ? ਪੰਦਰਾਂ, ਉਹ ਵੀ ਅੱਠ ਰੁਪਏ ਦਾ। ਕਹਿੰਦਾ ਵੱਡਾ ਛੋਟਾ ਵਾ, ਕਹਿੰਦਾ ਹੱਥ ਲਾ ਕੇ ਵੇਖ, ਡੰਗ ਬਰਾਬਰ ਦਾ ਮਾਰਦੇ ਆ। ਇਸ ਕਰਕੇ ਪੱਤਰਕਾਰ ਵੱਡਾ ਛੋਟਾ ਨਹੀਂ, ਪੱਤਰਕਾਰ ਬਰਾਬਰ ਦਾ ਡੰਗ ਮਾਰਦੇ ਆ ਤੇ ਬਰਾਬਰ ਦੀ ਗੱਲ ਕਰਦੇ ਆ। ਦੂਸਰੀ ਚੀਜ਼ ਸਾਡੀ ਇਹ ਸੀ ਵੀ ਜਿਹੜੇ ਪੱਤਰਕਾਰ ਤੇ ਹਮਲੇ ਹੋ ਰਹੇ ਤੇ ਬਕਾਇਦਾ ਤੌਰ ਤੇ ਹੁਣ ਪੱਤਰਕਾਰ ਇੱਕ ਸਾਡਾ ਜਲੰਧਰ ਤੋਂ ਫੜ ਕੇ ਅੰਦਰ ਦੇ ਦਿੱਤਾ, ਗੁਨਾਹ ਕੀ ਸੀ ਉਹਦਾ? ਸਾਡੀ ਡਿਊਟੀ ਬਣਦੀ ਆ ਜਿੱਥੇ ਕਿਤੇ ਕੋਈ ਗਲਤੀ ਗਲਤੀ ਕਰਦੀ ਕੋਈ ਨਾ ਕੋਈ, ਉੱਥੇ ਜਾ ਕੇ ਅਸੀਂ ਉੱਥੇ ਕਵਰੇਜ ਕਰੀਏ। ਗਿਆਰਾਂ ਸੌ ਅਠਵੰਜਾ ਅਧਿਆਪਕ ਕਰ ਕੀ ਰਿਹਾ ਸੀ? ਪ੍ਰੋਟੈਸਟ ਕਰ ਰਿਹਾ ਸੀ, ਉਹਦੀਆਂ ਫੋਟੋ ਲਈਆਂ ਸੀ, ਉਹ ਤਾਂ ਕੁਛ ਨਹੀਂ ਕੀਤਾ ਨਾ। ਜੇ ਅਸੀਂ ਤੱਗੜ ਸਾਹਿਬ ਦੀ ਗੱਲ ਕਰਦੇ, ਮੋਹਾਲੀ ਫੜ ਕੇ ਤੁਸੀਂ ਉਹਨੂੰ ਅੰਦਰ ਅੰਦਰ ਬੰਦ ਕਰਤਾ। ਸਾਡੀ ਇਹ ਡਿਮਾਂਡ ਆ, ਇਹਨਾਂ ਪੱਤਰਕਾਰਾਂ ਨੂੰ ਬਕਾਇਦਾ ਤੌਰ ਤੇ ਬਿਨਾਂ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਕਿ ਇਹਨਾਂ ਦਾ ਕਸੂਰ ਕੋਈ ਨਹੀਂ ਹੈਗਾ, ਉਹ ਆਪਣਾ ਕੰਮ ਕਰ ਰਹੇ ਸੀ। ਜੇ ਸਰਕਾਰ ਦੇ ਖਿਲਾਫ ਜਾਂ ਸਰਕਾਰ ਦੀਆਂ ਨਲਾਇਕੀਆਂ ਕੋਈ ਪੱਤਰਕਾਰ ਸਾਹਮਣੇ ਲਿਆਉਂਦਾ, ਤੁਸੀਂ ਪਰਚਾ ਦਿੰਦੇ ਹੋ, ਕਿੱਦਾਂ ਦਾ ਅਸੂਲ ਹੈਗਾ? ਇਹ ਡੈਮੋਕ੍ਰੇਸੀ ਨਹੀਂ ਹੈਗੀ ਫਿਰ। ਡੈਮੋਕ੍ਰੇਸੀ ਦਾ ਪਹਿਲਾਂ ਮਤਲਬ ਸਮਝੋ। ਇੰਡੀਆ ਨੂੰ ਜਿਹੜਾ ਕਿਹਾ ਜਾਂਦਾ ਵੀ ਇਹ ਵਰਲਡ ਦੀ ਵੱਡੀ ਡੈਮੋਕ੍ਰੇਸੀ ਆ, ਇਸ ਕਰਕੇ ਜਿਹੜੀ ਸਰਕਾਰ ਡੈਮੋਕ੍ਰੇਸੀ ਦਾ ਘਾਣ ਕਰ ਰਹੀ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਭਵਿੱਖ ਦੇ ਵਿੱਚ ਵੀ ਅਸੀਂ ਆਪਣੀਆਂ ਮੰਗਾਂ ਦੇ ਹੱਕ 'ਚ ਅਸੀਂ ਤੇ ਪ੍ਰੋਟੈਸਟ ਕਰਦੇ ਰਹਾਂਗੇ। ਅਸੀਂ ਕਈ ਵਾਰੀ ਕਹਿ ਚੁੱਕੇ ਹਾਂ, ਸਾਨੂੰ ਪਹਿਲੇ ਜਿਹੜੇ ਕਮਿਸ਼ਨਰ ਸੀ ਉਹਨਾਂ ਕਿਹਾ ਸੀ ਸਾਡੀ ਗੱਲਬਾਤ ਹੋ ਗਈ, ਤੁਹਾਨੂੰ ਟਾਈਮ ਲੈ ਕੇ ਦਿਆਂਗੇ ਸੈਕਟਰੀ ਕੋਲੋਂ ਤੁਹਾਡੀਆਂ ਮੰਗਾਂ ਦੇ ਵਾਸਤੇ, ਮੁੜ ਕੇ ਉਹ ਬਦਲ ਗਏ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ। ਅਸੀਂ ਹੁਣ ਜਦੋਂ ਵੀ ਮੁੱਖ ਮੰਤਰੀ ਸਾਹਿਬ ਇੱਥੇ ਅੰਮ੍ਰਿਤਸਰ ਆਏ, ਅਸੀਂ ਬਕਾਇਦਾ ਤੌਰ ਤੇ ਉਹਨਾਂ ਦਾ ਜਿਹੜਾ ਵਾ ਕਾਲੀਆਂ ਝੰਡੀਆਂ ਦਾ ਸਵਾਗਤ ਕਰਾਂਗੇ। ਐਤਕੀ ਜਿਹਨੇ ਵੀ ਕਹਿਣਾ ਕਹੀ ਜਾਵੇ, ਅਸੀਂ ਕਿਸੇ ਨੂੰ ਕਿਸੇ ਦੀ ਆਖੇ ਨਹੀਂ ਮੰਨਾਂਗੇ।
ਅਸੀਂ ਵਿਸ਼ੇਸ਼ ਕਰਕੇ ਡੀਸੀਪੀ ਜਿਹੜੇ ਆਲਮ ਵਿਜੇ ਸਿੰਘ ਨੇ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਾਡੇ ਮਿੱਤਰ ਹੋ, ਮੁੜ ਕੇ ਤੁਸੀਂ ਵਾਸਤਾ ਆਪਣਾ ਸ਼ੁਰੂ ਕਰਦੇ ਤੇ ਪਹਿਲਾਂ ਪਹਿਲਾਂ ਬੰਦੋਬਸਤ ਕਰੋ, ਨਹੀਂ ਐਤਕੀ ਸਾਨੂੰ ਕਿਉਂ ਨਾ ਐਤਕੀ ਤੁਹਾਡੇ ਆਖੇ ਨਹੀਂ ਜੀ ਲੱਗਣਾ ਅਸੀਂ। ਅਗਲੀ ਗੱਲ ਜੇ ਮੈਂ ਕਰਾਂ ਆਪਣੀ ਜਿਹੜੀ ਪੱਤਰਕਾਰਾਂ ਦੀ ਆ, ਪੱਤਰਕਾਰ ਅੱਜ ਜਿਹੜੇ ਆ ਪੱਤਰਕਾਰੀ ਦੇ ਖੇਤਰ ਦੇ ਵਿੱਚ ਦੋਸਤ ਘੱਟ ਤੇ ਦੁਸ਼ਮਣ ਜ਼ਿਆਦਾ ਬਣਦੇ। ਅਸੀਂ ਘਰ ਦਾ ਕੰਮ ਨਹੀਂ ਕਰਦੇ, ਅਸੀਂ ਬਕਾਇਦਾ ਤੌਰ ਤੇ ਲੋਕਾਂ ਦਾ ਕੰਮ ਕਰਦੇ, ਲੋਕ ਸੇਵਾ ਕਰਦੇ ਆ। ਇਹ ਤੋਂ ਵੱਡੀ ਸੇਵਾ ਕਿਹੜੀ ਹੋ ਸਕਦੀ ਆ? ਤੇ ਮੁੱਖ ਮੰਤਰੀ ਚਾਹੀਦਾ ਵੀ ਪੱਤਰਕਾਰਾਂ ਦੀ ਉਸੇ ਤਰ੍ਹਾਂ ਇੱਜ਼ਤ ਕਰੇ ਜਿਸ ਤਰ੍ਹਾਂ ਪਹਿਲੇ ਮੁੱਖ ਮੰਤਰੀ ਕਰਦੇ ਰਹੇ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਵੀ ਜੇ ਮੈਂ ਪੰਜ ਵਾਰੀ ਮੁੱਖ ਮੰਤਰੀ ਬਣਿਆ ਤਾਂ ਪੱਤਰਕਾਰਾਂ ਦੀ ਬਦੌਲਤ ਬਣਿਆ। ਆਪਣੇ ਜ਼ਿਲ੍ਹਾ ਜਥੇਦਾਰ ਨੂੰ ਕਹਿੰਦੇ ਹੁੰਦੇ ਸੀ, ਇਹਨਾਂ ਦਾ ਖਿਆਲ ਰੱਖਿਆ ਕਰੋ ਪੱਤਰਕਾਰਾਂ ਦਾ, ਚਾਹ ਪਾਣੀ ਪਿਆ ਕਰੋ ਵੇਲੇ ਕੋਲੇ ਇਹਨਾਂ ਨੂੰ, ਇਹ ਪੱਤਰਕਾਰ ਬੜੀ ਕੰਮ ਦੀ ਚੀਜ਼ ਨੇ। ਅੱਜ ਤੱਕ ਜਿਹੜੀ ਵੀ ਸਰਕਾਰ ਨੇ ਪੱਤਰਕਾਰ ਨਾਲ ਵਿਗਾੜੀ ਆ, ਉਹਦਾ ਕੱਖ ਨਹੀਂ ਜੇ ਬਣਿਆ, ਉਹ ਮੁੜ ਕੇ ਹਾਸ਼ੀਏ ਤੇ ਗਈ ਹੈ, ਲੱਭੇ ਨਹੀਂ ਮੁੜ ਕੇ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਤੁਸੀਂ ਪੱਤਰਕਾਰ ਭਾਈਚਾਰੇ ਦੀ ਇੱਜ਼ਤ ਕਰਨੀ ਸਿੱਖੋ, ਤੁਸੀਂ ਇਸੇ ਖੇਮੇ ਚੋਂ ਆਏ ਹੋ। ਇਸ ਕਰਕੇ ਅਸੀਂ ਬੇਨਤੀ ਆ ਵੀ ਅਸੀਂ ਮੁੱਖ ਮੰਤਰੀ ਕੋਲ ਟਾਈਮ ਲੈਣਾ ਚਾਹੁੰਦੇ ਹਾਂ। ਜੇ ਕੋਈ ਪ੍ਰਸ਼ਾਸਨ ਸੁਣਦਾ ਹੋਵੇ, ਟਾਈਮ ਲੈ ਕੇ ਦੇਵੇ, ਚੰਗੀ ਗੱਲ। ਅਸੀਂ ਆਪਣੀ ਮੰਗਾਂ ਦੇ ਹੱਕ ਤੋਂ ਡਿਸਕਸ ਕਰਨਾ ਚਾਹੁੰਦੇ ਹਾਂ ਤਾਂ ਕਿ ਸਾਡੀਆਂ ਸਦਭਾਵਨਾ ਦੇ ਮਾਹੌਲ ਵਿੱਚ ਮੰਗਾਂ ਸੁਣੀਆਂ ਜਾਣ ਤੇ ਉਹਨਾਂ ਦਾ ਹੱਲ ਕੀਤਾ ਜਾ ਸਕੇ ਜੀ।
ਡੈਜਿਗਨੇਸ਼ਨ ਸਾਰਾ ਮੰਗ ਪੱਤਰ ਦਿੱਤਾ- ਦਿੱਤਾ ਗਿਆ ਪੱਤਰਕਾਰ ਵੱਲੋਂ, ਤੇ ਕੀ ਤੁਹਾਡੀ ਨੌਲੇਜ ਹੈ ਜੀ?
ਇਹ ਜਸਬੀਰ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਰੋਸ ਮਾਰਚ ਕੱਢਿਆ ਗਿਆ ਸੀ, ਜਿਹੜਾ ਭੰਡਾਰੀ ਪੁਲ ਤੋਂ ਲੈ ਕੇ ਵਾਇਆ ਹਾਲ ਗੇਟ ਹੁੰਦਾ ਹੋਇਆ ਇੱਥੇ ਵਾਪਸ ਆਏ ਨੇ। ਇਹਨਾਂ ਦੀਆਂ ਮੰਗਾਂ ਨੇ ਜਿਵੇਂ ਕਿ ਕਹਿੰਦੇ ਜਿਹੜੇ ਪੱਤਰਕਾਰਾਂ ਦੇ ਹੁਣ ਕਾਰਡ ਬਣਦੇ ਨੇ, ਉਹਦੇ ਵਿੱਚ ਕਟੌਤੀ ਕੀਤੀ ਗਈ ਹੈ ਤੇ ਕੋਈ ਕ੍ਰਾਈਟੀਰੀਆ ਦੇ ਵਿੱਚ ਵੀ ਅੱਗੇ ਨਾਲੋਂ ਫਰਕ ਪਿਆ, ਜਿਹਦੇ ਸੰਬੰਧੀ ਇਹਨਾਂ ਨੇ ਆਪਣੇ ਮੰਗ ਪੱਤਰ ਦੇ ਵਿੱਚ ਉਹ ਕਿਹਾ ਵੀ ਉਹਨੂੰ ਜਿਹੜਾ ਪਹਿਲਾਂ ਦੀ ਤਰ੍ਹਾਂ, ਕਿਉਂਕਿ ਜਿਵੇਂ ਪੱਤਰਕਾਰਾਂ ਦਾ ਹੱਕ ਹੈ ਆਜ਼ਾਦੀ ਦੇ ਨਾਲ ਉਹ ਸਾਰਾ ਕਰਨਾ, ਉਹਦੇ ਸੰਬੰਧ ਦੇ ਵਿੱਚ ਇਹ ਹੈਗਾ, ਇਹ ਮਾਣਯੋਗ ਡੀਸੀ ਸਾਹਿਬ ਨੂੰ ਪਹੁੰਚਾ ਦਿੱਤਾ ਜਾਊਗਾ ਤੇ ਉਹਦੇ ਸੰਬੰਧ ਦੇ ਵਿੱਚ ਜੋ ਹੋਰ ਵੀ ਇਹਨਾਂ ਦੀਆਂ ਇੱਕ ਦੋ ਨਾਲ ਡਿਮਾਂਡਸ ਨੇ, ਉਹ ਸਾਰੀਆਂ ਇਹਨਾਂ ਨੇ ਮੰਗ ਪੱਤਰ ਦੇ ਵਿੱਚ ਲਿਖੀਆਂ ਨੇ, ਉਹ ਉੱਥੇ ਕੰਸੀਡਰ ਕਰ ਲਈਆਂ ਜਾਣਗੀਆਂ।
ਸਰ, ਤੁਹਾਡਾ ਨਾਮ ਤੇ ਅਹੁਦਾ ਜੀ?
ਗੁਰਿੰਦਰਵੀਰ ਸਿੰਘ, ਏਸੀਪੀ ਈਸਟ।
ਠੀਕ।